ਉਹ ਮੋੜ ਲੈ, ਸਿੱਧਾ ਰੱਖ ਨੂੰ।
ਰਾਜੂ ਖਿੱਚ ਲਾ ਗਿਆ।
ਨਾ ਹੀ ਹਲਾਂ ਦਾ ਕੋਈ ਠੇਕਾ ਨਹੀਂ ਪੈਂਦਾ। ਨਾ ਹਾਲ ਨਹੀਂ ਲੱਗ।
ਰਾਜੂ ਗਾਹਾਂ ਨਹੀਂ ਡੁੱਬਣਾ ਨਹੀਂ।
ਨਾ ਨਾ ਗਾ।
ਚੱਲ ਚੱਲ, ਲੰਘ ਲੰਘ ਲੰਘ। ਤੂੰ ਵੀ ਤੋਰੇਂਗਾ, ਮੋਰੇਂਗਾ ਜ਼ੋਰ ਹੁਣ। ਭਾਈ ਗਰਮੀ ਤਾਂ ਅੱਧਾ ਵੜ ਗਿਆ ਬਸ, ਆ ਬੌਣਾ ਰਹਿ ਗਿਆ ਤਾਂ।
ਹੁਣ ਆਏ ਨਹੀਂ ਲਜਾਈਏ ਤਾਂ ਉੱਧਰ ਦੀ ਲਿਆਈਏ।
ਓਏ ਲਵੀ, ਉਹ ਦਰਸ਼ਕ ਬੈਠੇ ਉਹਦੇ, ਦਰਸ਼ਕ ਬੈਠੇ ਨੇ। ਉਹ ਪੈਰ ਜਾ ਫੇਰ ਬਹਿ ਗਿਆ, ਨਿਕਲ ਗਿਆ, ਨਿਕਲ ਗਿਆ, ਆਉਂਦਾ ਨਹੀਂ ਪਰ ਇੱਥੋਂ। ਆ ਵੜ ਗਿਆ ਟੋਏ 'ਚ ਹੁਣ।
ਬਸ ਆਜੂ, ਇੱਥੇ ਖੜ ਜਾ।
ਪਾਓ ਵਰ ਸੰਗਲ।
ਉਹ ਹਾਂ ਹਾਂ, ਤੁਰਤੀ ਆ।
ਦੇਖ ਕਿਹੜੇ ਪਾਸੇ ਬਈ, ਇਹ ਨਾਟ ਨਹੀਂ ਹੈਗਾ ਇਹਦੇ।
ਹਾਂ, ਨਟ ਗਿਰ ਗਿਆ। ਕੋਈ ਨਹੀਂ, ਇੱਥੇ ਹੋਰ ਇਹਦੇ ਚ ਹੈਗਾ ਕੁਝ ਪਾਉਣ ਨੂੰ?
ਕਾਬਲਾ ਪਾ ਦਿਓ ਚ।
ਆ ਦੇਖੀ, ਛੋਟਾ ਪਰ ਛੋਟਾ ਵੱਡਾ ਇਹਦਾ ਮਾੜਾ ਜਿਹਾ ਨਾਲ ਲਵਾ।
ਇੱਕ ਉਹ ਟਰੈਕਟਰ ਦੀ ਵਕੀਲੀ ਵੇਵਨ ਕੀ ਦੀ ਆ ਉਹ।
ਕਰ ਲਾ, ਕਰ ਜਾ ਕੇ ਜਮੀ ਥੱਲੇ ਆ।
ਕਿਉਂ ਆਇਆ ਨਹੀਂ? ਖਿੱਚਣਾ ਪਊ ਹੋਰ। ਕਿੰਨਾ ਕੁ ਫਰਕ ਰਹਿੰਦਾ ਹੈਗਾ?
ਆਜੂ ਆਜੂ।
ਥੋੜਾ ਜਿਹਾ ਕਰ ਲਾ ਬਈ।
ਉੱਤੇ ਇਹਦੇ ਵੀ ਕਰ ਲਾ ਥੋੜਾ ਜਿਹਾ ਲੈ ਕਰਾਂ।
ਹਾਂ ਹਾਂ ਬੈਕ।
ਬੈਗ ਦਾ ਟੋਆ ਆਊ ਯਾਰ।
ਘੁਮਾ ਕੇ ਕਰ ਲਾ ਤਾਂ ਯਾਰ।
ਬਸ ਬਸ ਬਸ, ਉਹ ਪੈ ਚ ਮਾੜਾ ਖਿੱਚ ਆ, ਲਿਫਟ ਚੱਕ ਦੇ ਮਾੜੀ ਪੈ ਤਾਂ।
ਦੇਖ
ਆਈ ਓਏ ਪਰੇ।
ਮਾੜੇ ਲਿਫਟ ਚੱਕ ਲੈ,
ਨਹੀਂ ਭੈਣ ਦੀ ਲੜੋਰ ਤਾਂ ਥੋਈ ਬੜਾ ਖਤਰਨਾਕ।
ਲਿਫਟ ਚੱਕਣ ਵਾਲੇ ਫਰਕ ਪੈ।
ਅੱਧਾ ਲੀਟਰ ਤੇਲ ਲੈ ਕੇ ਭਾਗੇ।
ਕੀ ਹੋ ਗਿਆ?
ਤੇਲ ਮੁੱਕ ਗਿਆ।
ਜਾ ਯਾਰ ਮਣੀ ਭੈਣ ਚੋ ਤੇਲ ਮੁੱਕ ਗਿਆ ਤੇਰਾ।
ਮੇਰੇ ਕੋਲ ਕੀ ਹੈ?
ਉਹ ਰਾਜੂ ਨੂੰ ਭੇਜ ਦੇ, ਰਾਜੂ ਕਿੱਥੇ ਆ?
ਤੇਰੇ ਕੋਲ ਤਾਂ ਹੈਗਾ ਮੇਰਾ।
ਸਾਲਾ ਕੰਮ ਹੀ ਠੰਡਾ ਪੈ ਗਿਆ ਤਾਂ।
ਰਾਜੂ ਘਰੇ ਹੈਗਾ।
ਤਾਂ ਮਣੀਏ ਵਾਲੇ ਦਾ ਆਉਣਾ ਨਹੀਂ।
ਇਹਨੂੰ ਖਿੱਚੀ ਮਾੜਾ ਜਿਹਾ ਇੱਧਰ ਆਪਦੇ ਕੰਨੀ।
ਲਿੰਕ ਖਿੱਚ ਲਾ। ਚੱਲ ਨਿਬੜ ਗਿਆ ਕੰਮ, ਨਿਕਲੇ ਸਾਰੇ ਹੁਣ ਤਾਂ। ਉਹ ਨਿਕਲ ਗਏ ਸਾਰੇ, ਚੱਲੀਏ ਹੁਣ ਅਸੀਂ।
ਚਲੋ ਚਲੋ ਚਲੋ, ਨਿਕਲ ਗਏ ਸਾਰੇ।
ਚਲੋ ਠੀਕ ਆ ਫਿਰ, ਆ ਜਾਓ ਪਿੰਡ ਨੂੰ ਹੁਣ। ਚੰਗਾ ਚੱਲ ਮੰਮੀ।
ਉਹ ਮਾੜਾ ਜਾਂਦਾ ਹੋਇਆ ਖੜ ਜੀ ਉੱਥੇ।
ਕੋਈ ਨਾ ਕੋਈ ਨਾ।
ਓਏ ਇੱਥੇ ਪੈਰ ਘੁੰਮੇਗਾ ਉੱਥੇ।
ਹਾਂ ਹਾਂ ਠੀਕ ਆ, ਆ ਜਾ ਫਿਰ। ਉਹ ਨਿਕਲ ਗਏ ਸਾਰੇ, ਚੱਲੀਏ ਹੁਣ ਅਸੀਂ।
ਚਲੋ ਚਲੋ ਚਲੋ, ਨਿਕਲ ਗਏ ਸਾਰੇ।
ਚਲੋ ਠੀਕ ਆ ਫਿਰ, ਆ ਜਾਓ ਪਿੰਡ ਨੂੰ ਹੁਣ। ਚੰਗਾ ਚੱਲ ਮੰਮੀ।
ਉਹ ਮਾੜਾ ਜਾਂਦਾ ਹੋਇਆ ਖੜ ਜੀ ਉੱਥੇ।
ਕੋਈ ਨਾ ਕੋਈ ਨਾ।
ਓਏ ਇੱਥੇ ਪੈਰ ਘੁੰਮੇਗਾ ਉੱਥੇ।
ਹਾਂ ਹਾਂ ਠੀਕ ਆ, ਆ ਜਾ ਫਿਰ।